ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਔਲਿਆਂ ਦਾ ਅਚਾਰ। ਔਲੇ ਆਪਾਂ ਧੋ ਕੇ ਤੇ ਸੁਕਾਏ ਹੋਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਤੜਕਣ ਵਾਸਤੇ ਤੇਲ ਪਾ ਕੇ ਰੱਖਿਆ ਸੀਗਾ ਤੇ ਹੁਣ ਆਪਾਂ ਵਿੱਚ ਪਾ ਦਿੱਤੇ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਤੜਕਦੇ ਪਏ ਆ। ਫਿਰ ਇਹਨਾਂ ਦਾ ਆਪਾਂ ਪਾਸਾ ਚੇਂਜ ਕਰਾਂਗੇ ਤੇ ਜਦ ਇਹਨਾਂ ਨੂੰ ਨੱਪ ਕੇ ਦੇਖਾਂਗੇ, ਜਦੋਂ ਇਹ ਪੋਲੇ ਹੋ ਗਏ, ਯਾਨੀ ਕਿ ਖਾਣ ਯੋਗ ਹੋ ਗਏ, ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਹੈ ਨਾ ਪਾ ਦੇਵਾਂਗੇ। ਲਓ ਜੀ, ਇਹਨਾਂ ਦਾ ਆਪਾਂ ਪਾਸਾ ਚੇਂਜ ਕਰ ਦਿੱਤਾ ਹੋਇਆ ਵਾ। ਹੁਣ ਇੱਧਰਲੀ ਸਾਈਡ ਵੀ ਆਪਾਂ ਇਹਨਾਂ ਨੂੰ ਥੋੜ੍ਹਾ ਪਕਾ ਲਾਂਗੇ ਤੇ ਸੇਕ ਆਪਾਂ ਇਹਦਾ ਜਿਹੜਾ ਸਿਮ ਹੀ ਰੱਖਣਾ ਵਾ, ਜ਼ਿਆਦਾ ਤੇਜ਼ ਤੇ ਆਪਾਂ ਇਹਨਾਂ ਨੂੰ ਨਹੀਂ ਬਣਾਉਣਾ, ਧੀਮੀ ਆਂਚ ਤੇ ਹੈ ਨਾ ਪਕਾਉਣਾ ਹੈ। ਲਓ ਜੀ, ਹੁਣ ਆਹ ਦੇਖੋ ਤੁਸੀਂ ਹੈ ਨਾ, ਇਹਨਾਂ ਨੂੰ ਆਪਾਂ ਨੱਪ ਕੇ ਵੇਖਿਆ, ਫਿਸ ਗਿਆ ਵਾ। ਇਹ ਹੋ ਚੁੱਕੇ ਆ ਪੋਲੇ ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਉਤਾਰ ਦਿੱਤਾ ਹੋਇਆ ਵਾ। ਹੁਣ ਆਪਾਂ ਇਹਦੇ 'ਚ ਪਾਉਣਾ ਲੂਣ ਮਿਰਚ। ਲਓ ਜੀ, ਪਾਉਣ ਲੱਗੇ ਆ ਲੂਣ। ਜਿਹੜਾ ਐਕਸਟਰਾ ਤੇਲ ਸੀਗਾ ਉਹ ਆਪਾਂ ਕੱਢ ਲਿਆ ਵਾ, ਕਿਉਂਕਿ ਹੈ ਨਾ ਇਹ ਭੁੱਜੇ ਹੋਏ ਆ ਤੇ ਫਰਾਈ ਹੋ ਚੁੱਕੇ ਆ, ਤੇ ਇਸ ਕਰਕੇ ਆਪਾਂ ਜਿਹੜਾ ਐਕਸਟਰਾ ਤੇਲ ਉਹ ਸਾਈਡ ਤੇ ਬਾਹਰ ਕੱਢ ਦਿੱਤਾ ਵਾ। ਹੁਣ ਪਾਵਾਂਗੇ ਮਿਰਚਾਂ ਤੇ ਇਹਦੇ 'ਚ ਲੂਣ ਜਿਹੜਾ ਹੈ ਨਾ ਤਾਂ ਥੋੜ੍ਹਾ ਜਿਹਾ ਪਾਉਂਦੇ ਆ ਤਾਂ ਕਿ ਆਪਣਾ ਅਚਾਰ ਜਿਹੜਾ ਖਰਾਬ ਨਾ ਹੋਵੇ। ਅਚਾਰ ਜਿਹੜਾ ਉਹ ਲੂਣ ਦੇ ਸਿਰ ਤੇ ਹੀ ਹੁੰਦਾ ਵਾ। ਜੇ ਆਪਣਾ ਲੂਣ ਸਹੀ ਆ ਤੇ ਆਪਣਾ ਅਚਾਰ ਜਿਹੜਾ ਉਹ ਵਧੀਆ ਰਹਿੰਦਾ ਵਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਦਿੱਤਾ ਮਿਕਸ ਤੇ ਹੁਣ ਇਹਨੂੰ ਆਪਾਂ ਪਾ ਦੇਵਾਂਗੇ ਡੱਬੇ 'ਚ ਥੋੜ੍ਹੇ ਜਿਹੇ ਠੰਡੇ ਹੋਣ ਤੱਕ। ਜਦੋਂ ਠੰਡੇ ਹੋ ਗਏ, ਫਿਰ ਆਪਾਂ ਪਾ ਦੇਵਾਂਗੇ ਡੱਬੇ 'ਚ। ਤੇ ਆਸ ਕਰਦੇ ਕਿ ਤੁਹਾਨੂੰ ਸਾਡਾ ਇਹ ਤਰੀਕਾ ਵੀ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।